ਸੂਰਜ ਚੜ੍ਹਦਾ ਆ ਰਿਹਾ, ਦੇਖੋ ਤੁਸੀਂ ਵੀ ਕਰੋ ਦਰਸ਼ਨ। ਥੋੜ੍ਹੀ ਥੋੜ੍ਹੀ ਧੁੰਦ ਆ, ਇੰਨੀ ਕੋਈ ਖਾਸ ਨਹੀਂ। ਸੂਰਜ ਦੀ ਟਿੱਕੀ ਦਿਸਣ ਲੱਗ ਗਈ। ਉਹ ਬੂਟਾ ਸੁਹਾਂਜਣਾ ਦਾ ਲੱਗਾ ਹੋਇਆ, ਉਹ ਜਾਮਣਾਂ ਦਾ। ਸੁਹਾਂਜਣਾ ਦੇ ਬੂਟੇ ਨੂੰ ਫਲੀਆਂ ਲੱਗਦੀਆਂ ਬਹੁਤ ਲੰਬੀਆਂ ਲੰਬੀਆਂ, ਜੋ ਕਿ ਆਪਾਂ ਅਚਾਰ ਪਾ ਸਕਦੇ ਇਹਨਾਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਜਿਵੇਂ ਕਿ ਇੰਡੀਆ ਆਏ ਹੋਏ ਆ, ਇੰਡੀਆ ਆਈ ਦਾ ਖੁਸ਼ੀ ਦੇ ਵਿੱਚ ਆ, ਜਾਈ ਦਾ ਦੁੱਖ ਦੇ ਵਿੱਚ ਆ। ਪਤਾ ਨਹੀਂ ਕੀ ਰੱਬ ਨੂੰ ਮਨਜ਼ੂਰ ਆ। ਪਿਛਲੇ ਸਾਲ ਆਏ ਸੀ, ਘਰੇ ਵਿਆਹ ਸੀ ਦਿਓਰ ਦੇ ਬੇਟੇ ਦਾ, ਉਦੋਂ ਵਿਆਹ ਹੋ ਕੇ ਹਟਿਆ ਤਾਂ ਮੇਰੇ ਭੂਆ ਜੀ ਦੀ ਬੇਟੀ ਦੀ ਡੈਥ ਹੋ ਗਈ। ਹੁਣ ਆਏ ਸੀ, ਜਸਪ੍ਰੀਤ ਦੇ ਭਰਾ ਦਾ ਵਿਆਹ ਸੀ, ਹਜੇ ਅਸੀਂ ਵਿਆਹ 'ਤੇ ਹੀ ਸੀ ਤਾਂ ਮੇਰੇ ਤਾਇਆ ਜੀ ਦੇ ਬੇਟੇ ਦੀ ਡੈਥ ਹੋ ਗਈ। ਨਾਲੇ ਤਾਏ ਦਾ ਬੇਟਾ ਸੀ, ਨਾਲੇ ਮਾਸੀ ਦਾ। ਮੇਰੇ ਬੀਬੀ ਤੇ ਮੇਰੇ ਵੱਡੇ ਬੀਬੀ ਦੋਨੋਂ ਸਕੀਆਂ ਭੈਣਾਂ ਇੱਕੇ ਘਰੇ ਸੀ। ਆਈ ਦਾ ਖੁਸ਼ੀ ਖੁਸ਼ੀ ਆ, ਜਾਈ ਦਾ ਦੁੱਖ ਦੇ ਵਿੱਚ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਆ। ਚਲੋ ਜੋ ਪਰਮਾਤਮਾ ਨੂੰ ਚੰਗਾ ਲੱਗਦਾ, ਪਰ ਉਮਰ ਨਹੀਂ ਸੀ ਹਲੇ ਜਾਣ ਦੀ। ਕੀ ਕੀਤਾ ਜਾਵੇ, ਰੱਬ ਦੇ ਅੱਗੇ ਜ਼ੋਰ ਨਹੀਂ ਕੋਈ। ਤੇ ਇਸ ਕਰਕੇ ਵੀਡੀਓ ਨਹੀਂ ਪੂਰੀਆਂ ਪਾਈਆਂ ਜਾ ਰਹੀਆਂ, ਤੇ ਕਿਉਂਕਿ ਉੱਧਰ ਚਲੇ ਜਾਈਦਾ, ਉੱਥੇ ਰਹੇ ਆ। ਬਸ ਆਈਆਂ ਦੁੱਖ ਸੁੱਖ ਜ਼ਿੰਦਗੀ ਦੇ, ਦੋਨੋਂ ਭਰਾ ਨੇ ਹਨਾ, ਪਤਾ ਨਹੀਂ ਹੁੰਦਾ, ਜੋ ਰੱਬ ਨੂੰ ਮਨਜ਼ੂਰ।